ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਨਿਰੰਕਾਰੀ ਰਾਜਪਿਤਾ ਰਮੀਤ ਜੀ ਦੀ ਸਮੁੱਚੀ ਅਗਵਾਈ ਹੇਠ ਸੰਤ ਨਿਰੰਕਾਰੀ ਮਿਸ਼ਨ ਦੀ ਸਮਾਜਿਕ ਸ਼ਾਖਾ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੁਆਰਾ ਨਿਰੰਕਾਰੀ ਸਤਿਗੁਰੂ ਭਵਨ ਫਤਿਹਗੜ੍ਹ ਚੂੜੀਆਂ ਵਿਖੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਤ ਨਿਰੰਕਾਰੀ ਸੇਵਾ ਦਲ ਭੈਣ ਭਰਾ ਅਤੇ ਸਾਧ ਸੰਗਤ ਦੁਆਰਾ ਸਮੂਹ ਸ਼ਹਿਰ ਵਾਸੀਆਂ ਵੱਲੋਂ ਖੂਨਦਾਨ ਕਰਨ ਲਈ ਬੜਾ ਉਤਸ਼ਾਹ ਦੇਖਿਆ ਜਾ ਰਿਹਾ ਹੈ। ਇਸ ਖੂਨਦਾਨ ਕੈਂਪ ਵਿੱਚ ਰਕੇਸ਼ ਸੇਠੀ ਜੀ ਤੇ ਹੋਰ ਕਾਫੀ ਸਰਬੱਤ ਸਾਧ ਸੰਗਤ ਨੂੰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦਾ ਪਾਵਨ ਪਵਿੱਤਰ ਆਸ਼ੀਰਵਾਦ ਪ੍ਰਾਪਤ ਕੀਤਾ। ਦੇਖੋ ਲਾਈਵ ਤਸਵੀਰਾਂ NewsPunjab ਤੇ ਪੱਤਰਕਾਰ ਕਰਮਜੀਤ ਸਿੰਘ ਜੰਬਾ ਦੀ ਖਾਸ।
ਫਤਿਹਗੜ੍ਹ ਚੂੜੀਆਂ ਬ੍ਰਾਂਚ ਦੇ ਵਿੱਚ, ਜੋ ਕਿ ਅੰਮ੍ਰਿਤਸਰ ਜ਼ੋਨ ਦੇ ਵਿੱਚ ਹੈ, ਇੱਥੇ ਖੂਨਦਾਨ ਕੈਂਪ ਲੱਗ ਰਿਹਾ ਹੈ। ਇਹ ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਲੱਗ ਰਿਹਾ ਹੈ, ਕਿਉਂਕਿ ਮਾਤਾ ਜੀ ਦਾ ਐਸਾ ਧਿਆਨ ਹੈ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਇਹ ਜੋ ਕੀਮਤੀ ਖੂਨ ਹੈ, ਇਹ ਨਾੜੀਆਂ ਦੇ ਵਿੱਚ ਨਹੀਂ ਡੁੱਲਣਾ ਚਾਹੀਦਾ, ਬਲਕਿ ਮਨੁੱਖ ਦੀ ਨਾੜੀਆਂ 'ਚ ਜਾਣਾ ਚਾਹੀਦਾ ਹੈ, ਤਾਂ ਕਿ ਇਹਦੇ ਕਰਕੇ ਜੋ ਮਨੁੱਖ ਦੀ ਜਾਨ ਬਚ ਸਕਦੀ ਹੈ। ਇਸ ਉਪਰਾਲੇ ਨਾਲ ਨਿਰੰਕਾਰੀ ਮਿਸ਼ਨ ਹਮੇਸ਼ਾ ਹੀ ਐਸੇ ਉਪਰਾਲੇ ਕਰਦਾ ਆਇਆ ਹੈ ਔਰ ਇਸ ਵੇਲੇ ਤੱਕ ਅਸੀਂ ਨਿਰੰਕਾਰੀ ਮਿਸ਼ਨ 'ਚ ਲਗਭਗ ਸਾਢੇ ਤੇਰਾਂ ਲੱਖ ਬਲੱਡ ਯੂਨਿਟ ਡੋਨੇਟ ਕਰ ਚੁੱਕੇ ਹਾਂ। ਸੱਤ ਹਜ਼ਾਰ ਤੋਂ ਵੱਧ ਜੋ ਹੈ ਬਲੱਡ ਡੋਨੇਸ਼ਨ ਕੈਂਪ ਲਗਾ ਚੁੱਕੇ ਹਾਂ ਔਰ ਉਸੇ ਲੜੀ 'ਚ ਅੱਜ ਵੀ ਇਹ ਕੈਂਪ ਫਤਿਹਗੜ੍ਹ ਚੂੜੀਆਂ ਬ੍ਰਾਂਚ 'ਚ ਪੂਰੇ ਉਤਸ਼ਾਹ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਇਹ ਨੌਜਵਾਨ ਮਹਾਂਪੁਰਸ਼ ਕਿਵੇਂ ਉਤਸ਼ਾਹ ਦੇ ਨਾਲ ਬਲੱਡ ਦੇ ਰਹੇ ਹਨ।
ਕਿਸ ਕਿਸ ਜਗ੍ਹਾ ਦੇ ਬ੍ਰਾਂਚ ਤੋਂ ਆਏ ਨੇ? ਕਿਸ ਕਿਸ
ਇਸ ਫਤਿਹ ਜੋ ਫਤਿਹਗੜ੍ਹ ਚੂੜੀਆਂ ਬ੍ਰਾਂਚ ਦੇ ਅੰਡਰ ਰਮਦਾਸ, ਮਜੀਠਾ, ਪਤਾਲਪੁਰੀ, ਚਵਿੰਡਾ ਦੇਵੀ ਔਰ ਫਤਿਹਗੜ੍ਹ ਚੂੜੀਆਂ ਬ੍ਰਾਂਚ ਔਰ ਇਸ ਤੋਂ ਇਲਾਵਾ ਲਾਗੇ ਰਾਜਾ ਸੰਸੀ ਔਰ ਅਜਨਾਲਾ, ਇਹ ਬ੍ਰਾਂਚਾਂ ਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਆ ਕੇ ਇਹ ਉਤਸ਼ਾਹ ਦੇ ਨਾਲ ਬਲੱਡ ਡੋਨੇਸ਼ਨ ਕਰਨਾ ਹੈ। ਔਰ ਸ਼ਹਿਰ ਵਾਸੀ, ਮਜ਼ੇ ਦੀ ਗੱਲ ਹੈ ਕਿ ਕੁਝ ਹਫ਼ਤੇ ਪਹਿਲੇ ਹੀ ਸਾਡੇ ਇੱਥੇ ਜੋ ਸੰਯੋਜਕ ਮਹਾਤਮਾ ਹਨ, ਵੋਲੰਟੀਅਰ ਨਾਲ ਇਹਨਾਂ ਨੇ ਸ਼ਹਿਰ ਦੇ ਵਿੱਚ ਇਹ ਸੰਦੇਸ਼ ਦਿੱਤਾ ਬਲੱਡ ਦੇਣ ਦਾ ਔਰ ਸ਼ਹਿਰ ਵਾਸੀ ਜੋ ਕਿ ਨਿਰੰਕਾਰੀ ਮਿਸ਼ਨ ਦੇ ਨਾਲ ਬੇਸ਼ੱਕ ਉਹ ਸੰਬੰਧਿਤ ਨਹੀਂ ਹਨ, ਲੇਕਿਨ ਉਹ ਇੱਕ ਜਜ਼ਬੇ ਦੇ ਨਾਲ ਜਜ਼ਬੇ ਦੇ ਨਾਲ ਭਰਪੂਰ ਹੋ ਕੇ ਇੱਥੇ ਦੇਣ ਆਏ ਹਨ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੇ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਆ ਕੇ ਸਾਡੀ ਹੌਸਲਾ ਅਫਜ਼ਾਈ ਪ੍ਰੈਕਟੀਕਲ ਰੂਪ 'ਚ ਖੁਦ ਕਰਕੇ ਦਿਖਲਾਈ ਹੈ।
ਸੇਠੀ ਜੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਸਾਡੇ ਬੜੇ ਹੀ ਪਿਆਰੇ ਸਮਰਪਿਤ ਹੋਣਹਾਰ ਸੰਯੋਜਕ ਹੈ। ਸੰਯੋਜਕ ਦਾ ਕੰਮ ਹੀ ਹੈ ਸੰਜੋ ਕੇ ਚੱਲਣਾ, ਜਿਵੇਂ ਇੱਕ ਧਾਗੇ ਦੇ ਵਿੱਚ ਅਲੱਗ-ਅਲੱਗ ਫੁੱਲਾਂ ਨੂੰ ਪਰੋ ਲੈਣਾ ਔਰ ਇਹ ਮਹਾਤਮਾ ਐਸੇ ਹਨ ਕਿ ਇਹ ਫੁੱਲ ਪਰੋ ਲੈਂਦੇ ਨੇ ਇੰਨੀ ਖੂਬੀ ਦੇ ਨਾਲ ਕਿ ਧਾਗਾ ਨਜ਼ਰ ਨਾ ਆਵੇ। ਆਪਣੇ ਆਪ ਨੂੰ ਨਹੀਂ ਦਿਖਾਉਂਦੇ, ਆਪਣੇ ਆਪ ਨੂੰ ਮਿਟਾਉਂਦੇ ਹਨ, ਆਪਣੇ ਆਪ ਨੂੰ ਗਿਣਾਉਂਦੇ ਨਹੀਂ ਹਨ।